Ready start. ਪਹਿਲਾ ਸੰਸਾਰ ਯੁੱਧ ਉੱਨੀ ਚੌਦਾਂ ਅਠਾਰਾਂ ਵਿੱਚ ਹੋਇਆ, ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਡੰਡੀ। ਇਸ ਦੇ ਸਿੱਟੇ ਵਜੋਂ ਲੀਗ ਆਫ ਨੇਸ਼ਨ ਹੋਂਦ ਵਿੱਚ ਆਈ ਤਾਂ ਜੋ ਕੌਮਾਂ ਨੂੰ ਲੜਾਈ ਤੋਂ ਬਚਾਇਆ ਜਾਵੇ ਤੇ ਮਾਲੀ ਅਤੇ ਜਾਨੀ ਨੁਕਸਾਨ ਨਾ ਹੋਵੇ ਡੰਡੀ। ਪਰ ਲੀਗ ਆਫ ਨੇਸ਼ਨ ਇੰਨੀ ਅਸਰਦਾਰ ਸਿੱਧ ਨਾ ਹੋ ਸਕੀ, ਕਿਉਂਕਿ ਇਸ ਦੇ ਕੋਲ ਆਪਣੀ ਕੋਈ ਫੌਜੀ ਤਾਕਤ ਨਹੀਂ ਸੀ ਜਿਸ ਦੁਆਰਾ ਇਹ ਲੜਾਈ ਕਰ ਰਹੇ ਮੁਲਕਾਂ 'ਤੇ ਅਸਰਦਾਰ ਤਰੀਕੇ ਵਰਤ ਕੇ ਲੜਾਈ ਨੂੰ ਰੋਕ ਸਕੇ ਅਤੇ ਨਾ ਹੀ ਕਿਸੇ ਕੋਲ ਵੀਟੋ ਪਾਵਰ ਸੀ ਅਤੇ ਲੜ ਰਹੀਆਂ ਕੌਮਾਂ ਹੀ ਇਸ ਦੀਆਂ ਮੈਂਬਰ ਸਨ ਡੰਡੀ। ਇਸ ਲਈ ਲੀਗ ਆਫ ਨੇਸ਼ਨ ਲੜਾਈ ਆਦਿ ਨੂੰ ਰੋਕਣ ਲਈ ਅਸਰਦਾਰ ਸਿੱਧ ਨਾ ਹੋ ਸਕੀ ਡੰਡੀ। ਇਸ ਦਾ ਨਤੀਜਾ ਇਹ ਹੋਇਆ ਕਿ ਦੂਜਾ ਸੰਸਾਰ ਯੁੱਧ ਉੱਨੀ ਉਨਤਾਲੀ ਪੰਤਾਲੀ ਵਿੱਚ ਲੱਗ ਗਿਆ, ਜਿਸ ਦੀ ਯਾਦ ਹੀਰੋਸ਼ੀਮਾ ਤੇ ਨਾਗਾਸਾਕੀ ਹਾਲੇ ਤੱਕ ਨਹੀਂ ਭੁੱਲ ਸਕੇ, ਜਿੱਥੇ ਐਟਮ ਬੰਬਾਂ ਨੇ ਤਬਾਹੀ ਕੀਤੀ ਡੰਡੀ। ਇਹਨਾਂ ਹਾਲਾਤਾਂ 'ਤੇ ਵਿਚਾਰ ਕਰਨ ਲਈ ਸੰਸਾਰ ਦੇ ਕਈ ਦੇਸ਼ ਇਕੱਠੇ ਹੋਏ ਅਤੇ ਮਾਮਲੇ 'ਤੇ ਵਿਚਾਰ ਕੀਤੀ ਗਈ, ਜਿਸ ਦੇ ਸਿੱਟੇ ਵਜੋਂ ਉੱਨੀ ਪੰਤਾਲੀ ਵਿੱਚ ਯੂ ਐਨ ਓ ਹੋਂਦ ਵਿੱਚ ਆਈ ਡੰਡੀ। ਸੰਯੁਕਤ ਰਾਸ਼ਟਰ ਦੇ ਚਾਰਟਰ ਉੱਤੇ ਛੱਬੀ ਜੂਨ ਉੱਨੀ ਪੰਤਾਲੀ ਨੂੰ ਇਕਵੰਜਾ ਦੇਸ਼ਾਂ ਦੇ ਪ੍ਰਤੀਨਿਧੀਆਂ ਨੇ ਕਾਨਫਰੰਸ ਵਿਖੇ ਹਸਤਾਖਰ ਕੀਤੇ ਡੰਡੀ। ਇਹ ਚਾਰਟਰ ਚੌਦਾਂ ਅਕਤੂਬਰ ਉੱਨੀ ਪੰਤਾਲੀ ਵਿੱਚ ਲਾਗੂ ਕੀਤਾ ਗਿਆ ਅਤੇ ਇਸ ਚਾਰਟਰ ਦੀ ਪੁਸ਼ਟੀ ਚੀਨ, ਇੰਗਲੈਂਡ, ਅਮਰੀਕਾ ਅਤੇ ਕਈ ਹੋਰ ਦੇਸ਼ਾਂ ਦੀਆਂ ਸਰਕਾਰਾਂ ਨੇ ਕੀਤੀ ਅਤੇ ਇਸ ਦਾ ਨਾਂ ਸੰਯੁਕਤ ਰਾਸ਼ਟਰ ਰੱਖਣ ਦੀ ਸਿਫਾਰਸ਼ ਕੀਤੀ ਗਈ ਡੰਡੀ। ਯੂ ਐਨ ਓ ਦਾ ਮੁੱਖ ਦਫ਼ਤਰ ਨਿਊਯਾਰਕ ਵਿਖੇ ਹੈ ਅਤੇ ਅੱਜ ਕੱਲ੍ਹ ਇਸ ਦੇ ਇੱਕ ਸੌ ਪਚਵੰਜਾ ਮੈਂਬਰ ਹਨ ਡੰਡੀ।
ਇਸ ਸੰਘ ਦਾ ਚਿੱਟਾ ਝੰਡਾ ਹੈ ਜਿਹੜਾ ਕਿ ਉਸ ਕੱਪੜੇ ਉੱਤੇ ਬਣਿਆ ਹੋਇਆ ਹੈ ਜਿਸ ਦਾ ਪਿੱਛਾ ਨੀਲਾ ਹੈ। ਡੰਡੀ। ਯੂ ਐਨ ਓ ਦੇ ਮੁੱਖ ਮੰਤਵ ਇਹ ਹਨ। ਡੰਡੀ। ਇਸ ਸੰਘ ਨੂੰ ਉਹਨਾਂ ਦੇਸ਼ਾਂ ਨੇ ਆਪਣੀ ਮਰਜ਼ੀ ਨਾਲ ਅਪਣਾਇਆ ਹੈ ਜਿਹੜੇ ਸ਼ਾਂਤੀ ਦੇ ਇੱਛੁਕ ਹਨ। ਡੰਡੀ। ਇਸ ਦਾ ਮੁੱਖ ਮੰਤਵ ਸ਼ਾਂਤੀ ਤੇ ਸੁਰੱਖਿਆ ਨੂੰ ਕਾਇਮ ਰੱਖਣਾ, ਕੌਮਾਂ ਵਿੱਚ ਮਿੱਤਰਤਾ ਵਾਲੇ ਸੰਬੰਧ ਰੱਖਣੇ, ਸਾਰੇ ਦੇਸ਼ਾਂ ਦਾ ਮਿਲ ਕੇ ਕੰਮ ਕਰਨਾ ਤਾਂ ਜੋ ਗਰੀਬੀ, ਬਿਮਾਰੀ, ਅਨਪੜ੍ਹਤਾ ਨੂੰ ਦੂਰ ਕੀਤਾ ਜਾ ਸਕੇ ਅਤੇ ਇੱਕ ਦੂਜੇ ਦੇ ਅਧਿਕਾਰਾਂ ਦਾ ਸਤਿਕਾਰ ਕੀਤਾ ਜਾਵੇ। ਡੰਡੀ। ਇਹ ਸੰਘ ਉਪਰੋਕਤ ਲਿਖੇ ਮੰਤਵਾਂ ਦੀ ਸਫਲਤਾ ਪ੍ਰਾਪਤ ਕਰਨ ਦਾ ਕੇਂਦਰ ਹੋਵੇਗਾ। ਡੰਡੀ। ਸੰਯੁਕਤ ਰਾਸ਼ਟਰ ਸੰਘ ਲੜਾਈ ਝਗੜੇ ਨੂੰ ਨਿਪਟਾਉਣ ਲਈ ਨਿੱਜੀ ਪੱਧਰ 'ਤੇ ਕਦਮ ਚੁੱਕੇਗਾ ਅਤੇ ਉਹ ਇੱਕ ਕਮੇਟੀ ਬਣਾ ਦੇਵੇਗਾ ਜਿਹੜੀ ਕਿ ਦੋਹਾਂ ਧਿਰਾਂ ਨੂੰ ਲੜਾਈ ਆਦਿ ਖਤਮ ਕਰਨ ਲਈ ਮਨਾਵੇਗੀ। ਡੰਡੀ। ਜਿਵੇਂ ਕਿ ਕਸ਼ਮੀਰ ਦੇ ਝਗੜੇ ਵੇਲੇ ਕੀਤਾ ਗਿਆ ਸੀ। ਡੰਡੀ। ਇਹ ਲੜਾਈ ਝਗੜੇ ਵਾਲੇ ਇਲਾਕੇ ਵਿੱਚ ਪੜਤਾਲੀਆ ਕਮਿਸ਼ਨ ਭੇਜੇਗਾ ਜਿਹੜਾ ਮੌਕੇ 'ਤੇ ਹਾਲਾਤ ਦਾ ਅਧਿਐਨ ਕਰੇਗਾ। ਡੰਡੀ। ਇਹ ਸ਼ਾਂਤੀ ਨੂੰ ਸਥਾਪਿਤ ਕਰਨ ਲਈ ਹਰ ਕਦਮ ਚੁੱਕੇਗਾ। ਡੰਡੀ। ਹਥਿਆਰ ਤੇ ਫੌਜਾਂ ਆਦਿ ਬਣਾਉਣ ਲਈ ਵੀ ਸਮਝੌਤਾ ਕਰਵਾਏਗਾ। ਡੰਡੀ। ਇਹ ਮਨੁੱਖੀ ਹੱਕਾਂ ਦੀ ਰਾਖੀ ਲਈ ਹਰ ਸੰਭਵ ਯਤਨ ਕਰੇਗਾ ਤਾਂ ਜੋ ਰੰਗ, ਜਾਤ ਆਦਿ ਦੇ ਆਧਾਰ 'ਤੇ ਘਿਰਣਾ ਖਤਮ ਕੀਤੀ ਜਾ ਸਕੇ। ਡੰਡੀ। ਮਨੁੱਖੀ ਹੱਕਾਂ ਅਨੁਸਾਰ ਹਰ ਇੱਕ ਨੂੰ ਆਜ਼ਾਦੀ, ਨਿਆਂ, ਸ਼ਾਂਤੀ ਦੇ ਨਾਲ ਰਹਿਣ ਦਾ ਪੂਰਾ ਹੱਕ ਹੈ ਤਾਂ ਜੋ ਉਸ ਦਾ ਸਤਿਕਾਰ ਤੇ ਬਰਾਬਰੀ ਦੀ ਭਾਵਨਾ ਬਣੀ ਰਹੇ। ਡੰਡੀ। ਇਸ ਸੰਘ ਦਾ ਉਹੀ ਦੇਸ਼ ਮੈਂਬਰ ਬਣ ਸਕਦਾ ਹੈ ਜਿਹੜਾ ਕਿ ਸ਼ਾਂਤੀ ਦਾ ਚਾਹਵਾਨ ਹੋਵੇ। ਡੰਡੀ।
ਚਾਰਟਰ ਦੇ ਨਿਯਮਾਂ ਦੀ ਪਾਲਣਾ ਕਰੇ ਡੰਡੀ। ਇਸ ਦੇਸ਼ ਦੇ ਮੈਂਬਰ ਬਣਨ ਦੀ ਸਿਫ਼ਾਰਸ਼ ਸੁਰੱਖਿਆ ਕੌਂਸਲ ਵੱਲੋਂ ਜ਼ਰੂਰੀ ਹੋਣੀ ਚਾਹੀਦੀ ਹੈ ਤੇ ਜਨਰਲ ਅਸੈਂਬਲੀ ਵੱਲੋਂ ਵੀ ਇਸ ਦੀ ਮਨਜ਼ੂਰੀ ਦੋ ਤਿਹਾਈ ਵੋਟਾਂ ਨਾਲ ਹੋਣੀ ਚਾਹੀਦੀ ਹੈ ਡੰਡੀ। ਸੰਯੁਕਤ ਰਾਸ਼ਟਰ ਸੰਘ ਦੇ ਛੇ ਮੁੱਖ ਅੰਗ ਹਨ ਡੰਡੀ। ਸਭ ਤੋਂ ਪਹਿਲਾ ਜਨਰਲ ਅਸੈਂਬਲੀ ਹੈ, ਜੋ ਕਿ ਇਸ ਦਾ ਮੁੱਖ ਅੰਗ ਹੈ ਡੰਡੀ। ਇਹ ਸੰਸਾਰ ਦੇ ਵਿਚਾਰ, ਜੋ ਕਿ ਸੰਯੁਕਤ ਸੰਘ ਦੇ ਅੰਗ ਹਨ, ਉਹਨਾਂ ਨੂੰ ਪ੍ਰਗਟਾਉਂਦਾ ਹੈ ਡੰਡੀ। ਸੰਘ ਦੇ ਸਾਰੇ ਮੈਂਬਰ ਇਸ ਦੇ ਪ੍ਰਤੀਨਿਧ ਹੁੰਦੇ ਹਨ ਡੰਡੀ। ਇਸ ਦੀ ਸਾਲ ਵਿੱਚ ਇੱਕ ਵਾਰ ਮੀਟਿੰਗ ਹੁੰਦੀ ਹੈ ਡੰਡੀ।